ਅੱਜ ਦੇ ਦਿਨ ਸਰਸਾ ਨਦੀ ਦੇ ਕੰਢੇ ਅੰਮ੍ਰਿਤ ਵੇਲੇ ਬਾਜਾਂ ਵਾਲੇ ਚੋਜੀ ਪ੍ਰੀਤਮ ਗੁਰੂ ਕਲਗੀਧਰ ਸੁਆਮੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪਰਿਵਾਰ ਤਿੰਨ ਹਿੱਸਿਆਂ 'ਚ ਵੰਡਿਆ ਗਿਆ। ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ, ਇਸ ਸਥਾਨ ਤੇ ਮਹਾਰਾਜ ਜੀ ਦਾ ਪਰਿਵਾਰ ਤਿੰਨ ਹਿੱਸਿਆਂ 'ਚ ਵੰਡਿਆ। ਮਹਾਰਾਜ ਜੀ ਦੇ ਮਹਿਲ ਮਾਤਾ ਸੁੰਦਰੀ ਜੀ ਔਰ ਮਾਤਾ ਸਾਹਿਬ ਦੇਵਾਂ ਜੀ ਨੂੰ ਭਾਈ ਮਨੀ ਸਿੰਘ ਜੀ, ਭਾਈ ਜਵਾਹਰ ਸਿੰਘ ਜੀ ਦਿੱਲੀ ਲੈ ਗਏ। ਛੋਟੇ ਸਾਹਿਬਜ਼ਾਦੇ ਸਤਿਕਾਰਯੋਗ ਮਾਤਾ ਗੁਜਰੀ ਜੀ ਦੇ ਨਾਲ ਗਏ ਔਰ ਵੱਡੇ ਸਾਹਿਬਜ਼ਾਦੇ ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਨਾਲ ਚਮਕੌਰ ਦੀ ਗੜ੍ਹੀ ਨੂੰ ਵਧੇ। ਅੱਜ ਦੇ ਦਿਨ ਹੀ ਅੰਮ੍ਰਿਤ ਵੇਲੇ ਸਰਸਾ ਨਦੀ ਦੇ ਕੰਢੇ ਤੇ ਜਿੱਥੇ ਗੁਰਦੁਆਰਾ ਟਿੱਬੀ ਸਾਹਿਬ ਹੈ, ਬੜਾ ਭਿਆਨਕ ਜੰਗ ਹੋਇਆ, ਕਿਉਂਕਿ ਸਾਹਿਬ ਬਾਬਾ ਅਜੀਤ ਸਿੰਘ ਜੀ ਪਿੱਛੇ ਜੰਗ ਦੇ ਘੇਰੇ 'ਚ ਦੁਸ਼ਮਣਾਂ 'ਚ ਘਿਰ ਗਏ ਸਨ, ਕਿਉਂਕਿ ਦੁਸ਼ਮਣਾਂ ਨੇ ਕਸਮਾਂ ਤੋੜ ਦਿੱਤੀਆਂ ਤੇ ਮਹਾਰਾਜ ਜੀ ਦੇ ਉੱਤੇ ਹਮਲਾ ਬੋਲ ਦਿੱਤਾ ਸੀ। ਬਾਬਾ ਅਜੀਤ ਸਿੰਘ ਜੀ ਜਦੋਂ ਘੇਰੇ ਵਿੱਚ ਘਿਰ ਗਏ ਤੇ ਕਲਗੀਧਰ ਜੀ ਨੇ ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਦਾ ਪਹਿਲਾ ਨਾਂ ਭਾਈ ਜੈਤਾ ਜੀ ਸੀ, ਜਿਨ੍ਹਾਂ ਨੂੰ ਦਸ਼ਮੇਸ਼ ਪਿਤਾ ਨੇ ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਸਨਮਾਨ ਦਿੱਤਾ, ਬਾਬਾ ਜੀਵਨ ਸਿੰਘ ਜੀ ਔਰ ਭਾਈ ਉਦੇ ਸਿੰਘ ਜੀ। ਭਾਈ ਉਦੇ ਸਿੰਘ ਜੀ ਸ਼ਹੀਦ ਭਾਈ ਮਨੀ ਸਿੰਘ ਸਾਹਿਬ ਦੇ ਸਾਹਿਬਜ਼ਾਦੇ ਸੀ, ਬਾਬਾ ਬਚਿੱਤਰ ਸਿੰਘ ਦੇ ਭਰਾ ਸਨ। ਦੋਨਾਂ ਸਿੰਘਾਂ ਨੂੰ ਹੁਕਮ ਕੀਤਾ ਕਿ ਤੁਸੀਂ ਬਾਬਾ ਅਜੀਤ ਸਿੰਘ ਜੀ ਨੂੰ ਘੇਰੇ ਚੋਂ ਕੱਢ ਕੇ ਲਿਆਓ। ਬਾਬਾ ਜੀਵਨ ਸਿੰਘ ਤੇ ਭਾਈ ਉਦੇ ਸਿੰਘ ਜੀ ਕੁਝ ਕੁ ਸਿੰਘਾਂ ਦਾ ਜਥਾ ਲੈ ਕੇ ਸ਼ਾਹੀ ਟਿੱਬੀ ਤੇ ਮੁਕਾਬਲਾ ਕੀਤਾ ਵੈਰੀ ਨਾਲ। ਬਾਬਾ ਅਜੀਤ ਸਿੰਘ ਜੀ ਨੂੰ ਘੇਰੇ ਚੋਂ ਕੱਢ ਕੇ ਬਾਬਾ ਜੀਵਨ ਸਿੰਘ ਜੀ ਮਹਾਰਾਜ ਜੀ ਤੱਕ ਲੈ ਕੇ ਆਏ। ਭਾਈ ਉਦੇ ਸਿੰਘ ਜੀ ਇੰਨੀ ਬਹਾਦਰੀ ਨਾਲ ਉੱਥੇ ਲੜੇ ਕਿ ਤੁਰਕਾਂ ਤੇ ਪਹਾੜੀਆਂ ਨੂੰ ਇਹ ਮਨ ਦੇ ਵਿੱਚ ਖਦਸ਼ਾ ਹੋਇਆ ਕਿ ਲੱਗਦਾ ਇੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਆਪ ਲੜ ਰਹੇ ਨੇ, ਕਿਉਂਕਿ ਇੰਨੀ ਬਹਾਦਰੀ ਨਾਲ ਭਾਈ ਉਦੇ ਸਿੰਘ ਜੀ ਲੜੇ ਕਿ ਵੈਰੀਆਂ ਦੇ ਦੰਦ ਖੱਟੇ ਹੋ ਗਏ। ਉੱਥੇ ਬੜਾ ਭਿਆਨਕ ਮੋਰਚਾ ਲਾਇਆ ਜੰਗ ਯੁੱਧ ਵਿੱਚ। ਲੜਦਿਆਂ ਲੜਦਿਆਂ ਸਵੇਰ ਤੱਕ ਜਿਵੇਂ ਮਾਨੋ ਦਰਵਾਜ਼ੇ ਲਾ ਦਿੱਤੇ ਹੁਣ ਦੁਸ਼ਮਣ ਦੀ ਫੌਜ ਦੇ ਸਾਹਮਣੇ ਭਾਈ ਉਦੇ ਸਿੰਘ ਨੇ। ਬੜੇ ਮਹਾਨ ਯੋਧੇ ਸੀ ਭਾਈ ਉਦੇ ਸਿੰਘ। ਇਹਨਾਂ ਦਾ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਜਦੋਂ ਬਾਬਾ ਬਚਿੱਤਰ ਸਿੰਘ ਜੀ ਨੇ ਮਸਤ ਹਾਥੀ ਦੇ ਮੱਥੇ ਨੂੰ ਪਾੜਿਆ ਸੀ, ਤਾਂ ਜਿਹੜਾ ਉਹ ਹਾਥੀ ਲੈ ਕੇ ਆਇਆ ਸੀ ਉਹ ਰਾਜੇ ਦਾ ਨਾਂ ਸੀ ਰਾਜਾ ਕੇਸਰੀ ਚੰਦ। ਇਹ ਰਾਜੇ ਭੀਮ ਚੰਦ ਦਾ ਰਿਸ਼ਤੇ 'ਚ ਸਾਲਾ ਲੱਗਦਾ ਸੀ।
ਕੇਸਰੀ ਚੰਦ ਦਾ ਸਿਰ ਵੱਢਣ ਵਾਸਤੇ ਮਹਾਰਾਜ ਗੁਰੂ ਕਲਗੀਧਰ ਜੀ ਨੇ ਹੁਕਮ ਕੀਤਾ ਭਾਈ ਉਦੇ ਸਿੰਘ ਨੂੰ। ਅੱਜ ਵੀ ਉਹ ਕਰਪਾ ਬਰਛਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਸੁਭਾਏ ਮਾਨ ਹੈ, ਸੰਗਤਾਂ ਦਰਸ਼ਨ ਕਰਦੀਆਂ ਨੇ। ਦੋ ਬਰਛੇ ਨੇ ਬਾਬਾ ਜੀ ਦੇ ਮਹਾਰਾਜ ਕਲਗੀਧਰ ਜੀ ਨੇ ਜਿਹੜੇ ਬਖਸ਼ਿਸ਼ ਕੀਤੇ ਸੀ। ਇੱਕ ਨਾਗਣੀ ਬਰਛਾ ਜਿਹੜਾ ਬਾਬਾ ਬਚਿੱਤਰ ਸਿੰਘ ਸਾਹਿਬ ਜੀ ਨੂੰ ਬਖਸ਼ਿਆ, ਦੂਸਰਾ ਬਰਛਾ ਜਿਹਨੂੰ ਕਰਪਾ ਬਰਛਾ ਕਹਿੰਦੇ ਐ, ਉਹ ਭਾਈ ਉਦੇ ਸਿੰਘ ਨੂੰ ਮਹਾਰਾਜ ਜੀ ਨੇ ਦਿੱਤਾ। ਆਖਿਆ ਇਹਦੇ ਤੇ ਟੰਗ ਕੇ ਲਿਆਈ ਸਿਰ ਵੱਢ ਕੇ ਕੇਸਰੀ ਚੰਦ ਦਾ। ਜਦੋਂ ਬਾਬਾ ਬਚਿੱਤਰ ਸਿੰਘ ਨੇ ਹਾਥੀ ਨੂੰ ਮਾਰ ਕੇ ਭਜਾਇਆ, ਕੇਸਰੀ ਚੰਦ ਪਿੱਛੇ ਸੀ, ਭਾਈ ਉਦੇ ਸਿੰਘ ਜੀ ਘੋੜਾ ਦੌੜਾ ਕੇ ਇਹਦੇ ਕੋਲ ਆਏ, ਬੜੀ ਦਲੇਰੀ ਨਾਲ ਲੜੇ, ਤਲਵਾਰ ਢਾਲ ਦੇ ਵਾਰ ਹੋਏ ਤੇ ਕੇਸਰੀ ਚੰਦ ਦਾ ਸਿਰ ਵੱਢ ਕੇ ਉਸੇ ਬਰਛੇ 'ਚ ਪਰੋ ਕੇ ਬਾਬਾ ਉਦੇ ਸਿੰਘ ਜੀ ਕਲਗੀਧਰ ਦੇ ਚਰਨਾਂ 'ਚ ਲਿਆ ਕੇ ਉਹ ਸਿਰ ਸੁੱਟਿਆ ਔਰ ਮਹਾਰਾਜ ਜੀ ਦੇ ਚਰਨਾਂ ਦਾ ਆਸਰਾ ਲਿਆ। ਤੋ ਗੁਰਦੇਵ ਨੇ ਉਦੋਂ ਬਚਨ ਕੀਤੇ ਸੀ, ਉਦੇ ਸਿੰਘ ਕੋ ਰੱਖਣਾ ਯਾਦ, ਉਦੇ ਸਿੰਘ ਕੀ ਕਰਨਾ ਭਾਲ, ਉਦੇ ਸਿੰਘ ਹੈ ਹਮਕੋ ਪਿਆਰਾ। ਭਾਈ ਉਦੇ ਸਿੰਘ ਨੂੰ ਮਹਾਰਾਜ ਜੀ ਨੇ ਬੜਾ ਮਾਣ ਦਿੱਤਾ, ਸਨਮਾਨ ਦਿੱਤਾ। ਤੋ ਅੱਜ ਦੇ ਦਿਨ ਭਾਈ ਉਦੇ ਸਿੰਘ ਜੀ ਸ਼ਾਹੀ ਟਿੱਬੀ ਜਿੱਥੇ ਅਸਥਾਨ ਹੈ ਗੁਰਦੁਆਰਾ ਟਿੱਬੀ ਸਾਹਿਬ, ਉਸ ਜਗ੍ਹਾ ਤੇ ਲੜ ਕੇ ਸ਼ਹੀਦੀ ਪ੍ਰਾਪਤ ਕਰ ਗਏ। ਜਿੱਥੇ ਸ਼ਹੀਦ ਹੋਏ ਉੱਥੇ ਕਲਪ ਬ੍ਰਿਛ ਹੈ। ਇਸ ਧਰਤੀ ਤੇ ਇੱਕੋ ਕਲਪ ਬ੍ਰਿਛ ਦੱਸਿਆ ਜਾਂਦਾ ਜਿੱਥੇ ਭਾਈ ਉਦੇ ਸਿੰਘ ਦੀ ਸ਼ਹੀਦੀ ਹੋਈ ਹੈ। ਤੇ ਭਾਈ ਉਦੇ ਸਿੰਘ ਜੀ ਸ਼ਹਾਦਤ ਪ੍ਰਾਪਤ ਕਰ ਗਏ। ਬਾਬਾ ਜੀਵਨ ਸਿੰਘ ਜੀ ਸਰਸਾ ਨਦੀ ਦੇ ਕੰਢੇ ਤੇ ਵੈਰੀ ਨਾਲ ਇੰਨੀ ਬਹਾਦਰੀ ਨਾਲ ਲੜੇ ਕਿ ਸਤਿਗੁਰੂ ਜੀ ਫੌਜਾਂ ਸਮੇਤ ਕੁਝ ਸਿੰਘਾਂ ਸਮੇਤ ਸਰਸਾ ਨਦੀ ਪਾਰ ਕਰ ਗਏ। ਦੁਸ਼ਮਣ ਨੂੰ ਅੱਗੇ ਨਹੀਂ ਵਧਣ ਦਿੱਤਾ। ਅਖੀਰ ਲੜਦਿਆਂ ਲੜਦਿਆਂ ਪੁਰਜਾ ਪੁਰਜਾ ਕੱਟ ਮਰੈ, ਕਬੂ ਨਾ ਛੱਡੈ ਖੇਤ ਦੇ ਬਚਨਾਂ ਤੇ ਪਹਿਰਾ ਦਿੰਦਿਆਂ ਬਾਬਾ ਜੀਵਨ ਸਿੰਘ ਜੀ ਵੀ ਅੱਜ ਦੇ ਦਿਨ ਸ਼ਹਾਦਤ ਦਾ ਜਾਮ ਪ੍ਰਾਪਤ ਕਰ ਗਏ। ਉਹਨਾਂ ਦੇ ਸਮੇਤ ਹੋਰ ਵੀ ਬੇਅੰਤ ਸਿੰਘ ਕੁਝ ਸਰਸਾ ਨਦੀ ਪਾਰ ਕਰਦਿਆਂ ਰੁੜ ਕੇ ਸ਼ਹੀਦੀਆਂ ਪ੍ਰਾਪਤ ਕਰ ਗਏ, ਕੁਝ ਜੰਗ ਦੇ ਮੈਦਾਨ ਵਿੱਚ ਲੜਦਿਆਂ ਹੋਇਆਂ ਸ਼ਹੀਦੀਆਂ ਪ੍ਰਾਪਤ ਕਰ ਗਏ। ਔਰ ਗਰੀਬ ਨਵਾਜ ਕਲਗੀਧਰ ਪਾਤਸ਼ਾਹ ਜਦੋਂ ਅੱਗੇ ਵਧੇ ਤੇ ਰੋਪੜ ਆਏ, ਰੋਪੜ ਵਾਲੇ ਪਠਾਣਾਂ ਨੇ ਵੀ ਅੱਗੋਂ ਹਮਲਾ ਬੋਲ ਦਿੱਤਾ। ਜਦੋਂ ਰੋਪੜ ਦੇ ਪਠਾਣ ਵੀ ਹਮਲਾਵਰ ਹੋ ਕੇ ਆ ਗਏ ਤੇ ਇੱਕ ਨਿਹੰਗ ਖਾਂ ਨਾਮ ਦਾ ਪਠਾਣ ਸੀ, ਇਹ ਮਹਾਰਾਜ ਜੀ ਦੇ ਕੋਲ ਘੋੜਿਆਂ ਦੀ ਸੁਦਾਗਰੀ ਕਰਨ ਆਉਂਦਾ ਸੀ। ਇਹ ਸ਼ਰਧਾਲੂ ਸੀ ਸਤਿਗੁਰਾਂ ਦਾ। ਇਹਦੇ ਘਰ ਬਾਬਾ ਬਚਿੱਤਰ ਸਿੰਘ ਜੀ ਨੂੰ ਮਹਾਰਾਜ ਜੀ ਨੇ ਛੱਡਿਆ, ਕਿਉਂਕਿ ਬਾਬਾ ਬਚਿੱਤਰ ਸਿੰਘ ਜੀ ਬਹੁਤ ਜ਼ਿਆਦਾ ਜ਼ਖਮੀ ਹਾਲਤ ਵਿੱਚ ਸੀ।
ਸਰੀਰ ਉਹਨਾਂ ਦਾ ਬੇਸੁੱਧ ਸੀ, ਬੇਹੋਸ਼ੀ ਦੀ ਹਾਲਤ 'ਚ ਉਹਨਾਂ ਨੂੰ ਅੱਗੇ ਲਿਜਾ ਨਹੀਂ ਸੀ ਸਕਦੇ। ਨਿਹੰਗ ਖਾਂ ਨੇ ਆਖਿਆ, ਮਹਾਰਾਜ ਇਹਨਾਂ ਨੂੰ ਮੇਰੇ ਕੋਲ ਛੱਡ ਦਿਓ। ਪਰ ਪਿੱਛੇ ਦੁਸ਼ਮਣਾਂ ਦੀ ਫੌਜ ਮਾਰੋ ਮਾਰ ਕਰਦੀ ਆਈ, ਲੱਭਦਿਆਂ ਨਿਹੰਗ ਖਾਂ ਦੇ ਘਰ ਦੀ ਤਲਾਸ਼ੀ ਕਰਨ ਲੱਗੇ। ਜਿਹੜੇ ਕਮਰੇ 'ਚ ਬਾਬਾ ਬਚਿੱਤਰ ਸਿੰਘ ਸੀ, ਨਿਹੰਗ ਖਾਂ ਨੇ ਵੇਖਿਆ ਵੀ ਇੱਥੇ ਜਾਣਗੇ ਅੰਦਰ, ਮੇਰਾ ਪਰਦਾ ਸਾਹਮਣੇ ਆਵੇਗਾ। ਤੋ ਨਿਹੰਗ ਖਾਂ ਨੇ ਬਚਨ ਕੀਤਾ, ਮੇਰੇ ਧੀ ਜਵਾਈ ਨੇ ਅੰਦਰ। ਤੋ ਤੁਰਕਾਂ ਨੇ ਸ਼ਰਮ ਕੀਤੀ, ਉੱਥੋਂ ਹੀ ਵਾਪਸ ਪਰਤ ਗਏ। ਪਰ ਜਿਹੜੀ ਲੜਕੀ ਸੀ ਨਿਹੰਗ ਖਾਂ ਦੀ, ਇਹਦਾ ਨਾਮ ਸੀ ਬੀਬੀ ਮੁਮਤਾਜ। ਉਹਨੇ ਮਨ 'ਚ ਪ੍ਰਣ ਕਰ ਲਿਆ ਕਿ ਹੁਣ ਇਹ ਜੇ ਜੀਵਤ ਹੋ ਗਏ, ਸਰੀਰ ਕਰਕੇ ਠੀਕ ਹੋ ਗਏ, ਤੇ ਇਹਨਾਂ ਦੀ ਧਰਮ ਸੁਪਤਨੀ ਬਣ ਕੇ ਜੀਵਾਂਗੀ। ਜੇ ਸ਼ਹੀਦੀ ਪ੍ਰਾਪਤ ਕਰ ਗਏ ਤੇ ਮੈਂ ਇਹਨਾਂ ਦੀ ਬੇਵਾ ਬਣ ਕੇ, ਵਿਧਵਾ ਬਣ ਕੇ ਸਾਰਾ ਜਨਮ ਬਤੀਤ ਕਰਾਂਗੀ। ਕਹਿੰਦੇ ਬੀਬੀ ਮੁਮਤਾਜ ਨੇ ਸਾਰੀ ਜ਼ਿੰਦਗੀ ਸ਼ਾਦੀ ਨਹੀਂ ਕਰਾਈ। ਅਗਲੇ ਦਿਨ ਬਾਬਾ ਬਚਿੱਤਰ ਸਿੰਘ ਜੀ ਵੀ ਸ਼ਹੀਦ ਹੋ ਗਏ। ਤੋ ਸਾਰੀ ਜ਼ਿੰਦਗੀ ਉਹਨਾਂ ਭਜਨ ਕੀਤਾ। ਮਹਾਰਾਜ ਕਲਗੀਧਰ ਪਾਤਸ਼ਾਹ ਚਾਲੀ ਸਿੰਘਾਂ ਸਮੇਤ ਅੱਜ ਦੀ ਰਾਤ ਆ ਜਿਹੜੀ ਆਉਣੀ ਆ, ਚਮਕੌਰ ਦੀ ਗੜ੍ਹੀ ਨੂੰ ਗਏ ਔਰ ਚਮਕੌਰ ਦੀ ਗੜ੍ਹੀ ਵਿੱਚ ਸਤਿਗੁਰਾਂ ਨੇ ਉਤਾਰਾ ਕੀਤਾ। ਜਿਸ ਖਿੱਤੇ ਮੇ ਹਮਕੋ ਥਾ ਆਨਾ ਇਹ ਵਹੀ ਹੈ, ਜਿਸ ਜਾ ਪੇ ਕਲ ਕੋ ਲੁੱਟ ਕੇ ਹੈ ਜਾਨਾ ਇਹ ਵਹੀ ਹੈ, ਆਸਮਾਂ ਵੀ ਕਹਿ ਦੇ ਠਿਕਾਣਾ ਇਹ ਵਹੀ ਹੈ। ਮਹਾਰਾਜ ਗਰੀਬ ਨਵਾਜ ਪਾਤਸ਼ਾਹ ਜੀ ਨੇ ਚਮਕੌਰ ਸਾਹਿਬ ਦੀ ਧਰਤੀ ਤੇ ਚਮਕੌਰ ਦੀ ਗੜ੍ਹੀ ਵਿੱਚ ਅੱਜ ਦੀ ਰਾਤ ਪੜਾਅ ਕੀਤਾ। ਸਾਰੀ ਰਾਤ ਮੇਰੇ ਗੁਰਦੇਵ ਜੀ ਪਹਿਰੇ ਤੇ ਖਲੋਤੇ ਰਹੇ। ਸਿੰਘ ਆਰਾਮ ਕਰਦੇ ਕਿਉਂਕਿ ਥੱਕੇ ਸੀ, ਉਹ ਨੀਂਦਰੇ ਸੀ, ਕਈ ਦਿਨਾਂ ਦੇ ਭੁੱਖੇ ਸਨ। ਟੇਢੇ ਦੁਮਾਲੇ ਸਿੱਧੇ ਕਰਦੇ, ਉਹਨਾਂ ਦੇ ਚਿਹਰਿਆਂ ਤੇ ਲੱਗੀ ਮਿੱਟੀ ਆਪਣੇ ਗਲ 'ਚ ਪਾਏ ਪੱਲੂ ਨਾਲ ਪੂੰਝਦੇ ਤੇ ਵੇਖ ਕੇ ਬਚਨ ਕਰਦੇ, ਕੱਲ ਇਹ ਵੀ ਨਾ ਰਹੇਂਗੇ, ਕੱਲ ਇਹ ਵੀ ਨਾ ਰਹੇਂਗੇ। ਹਿਰਦਾ ਇੰਨਾ ਦਲੇਰ ਹੈ, ਫਿਰ ਵੀ ਮਨ ਦੇ ਵਿੱਚੋਂ ਹੌਸਲੇ ਬੁਲੰਦ ਨਾਲ ਕਹਿੰਦੇ ਆ, ਨਿਸ਼ਚੈ ਕਰ ਆਪਣੀ ਜੀਤ ਕਰੋ। ਐਸੇ ਬਾਜਾਂ ਵਾਲੇ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਆਪਣੀ ਸਿਮਰਤੀ 'ਚ ਵਸਾ ਕੇ ਉਹਨਾਂ ਦੇ ਸਮੂਹ ਸ਼ਹੀਦ ਜੋ ਅਨੰਦਪੁਰ ਸਾਹਿਬ ਤੋਂ ਚਮਕੌਰ ਸਾਹਿਬ ਤੱਕ ਲੜਦੇ ਸ਼ਹੀਦੀਆਂ ਪ੍ਰਾਪਤ ਕਰ ਗਏ, ਭਾਈ ਉਦੇ ਸਿੰਘ ਜੀ, ਬਾਬਾ ਜੀਵਨ ਸਿੰਘ ਜੀ, ਬਾਬਾ ਬਚਿੱਤਰ ਸਿੰਘ ਜੀ ਵਰਗੇ ਮਹਾਂਪੁਰਖਾਂ ਨੂੰ, ਉਹਨਾਂ ਦੀ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ, ਨਮਸਕਾਰ ਤੇ ਸਜਦਾ ਹੈ। ਲੜੀਵਾਰ ਇਤਿਹਾਸ ਆਪ ਜੀ ਸਰਵਣ ਕਰ ਰਹੇ।